Fatehgarh Sahib ਵਿਖੇ ਚੋਰ ਕੁੜੀ ਨੂੰ ਹਥਕੜੀ ਲਗਾਉਣ ਆਏ ਡੀਐਸਪੀ ਦੇ ਉੱਡੇ ਹੋਸ਼, ਜਦੋਂ ਚੁੰਨੀ ਲੱਥਣ ਤੇ ਸਾਹਮਣੇ ਆਈ ਪੰਜ ਸਾਲ ਪਹਿਲਾਂ ਮਰੀ ਹੋਈ ਆਪਣੀ ਹੀ ਧੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕਹਿੰਦੇ ਹਨ ਕਿ ਇਨਸਾਨ ਦਾ ਹੰਕਾਰ ਉਸ ਦੀਆਂ ਅੱਖਾਂ ਵਿੱਚ ਅਜਿਹਾ ਪਰਦਾ ਪਾ ਦਿੰਦਾ ਹੈ ਜੋ ਉਸ ਨੂੰ ਆਪਣਾ ਖੂਨ ਵੀ ਪਾਣੀ ਨਜ਼ਰ ਆਉਣ ਲੱਗ ਪੈਂਦਾ ਹੈ। ਅਸੀਂ ਅਕਸਰ ਅਣਖ ਅਤੇ ਇੱਜ਼ਤ ਦੇ ਨਾਮ ਤੇ ਅਜਿਹੇ ਫੈਸਲੇ ਲੈ ਲੈਂਦੇ ਹਾਂ ਜੋ ਬਾਅਦ ਵਿੱਚ ਸਾਨੂੰ ਜਿਉਂਦੇ ਜੀ ਮਾਰ ਦਿੰਦੇ ਹਨ। ਪਰ ਕੁਦਰਤ ਦੀ ਅਦਾਲਤ ਦੇ ਵਿੱਚ ਤਰੀਕਾਂ ਨਹੀਂ ਪੈਂਦੀਆਂ, ਉੱਥੇ ਸਿੱਧੇ ਫੈਸਲੇ ਹੁੰਦੇ ਨੇ ਅਤੇ ਜਦੋਂ ਕੁਦਰਤ ਫੈਸਲਾ ਕਰਦੀ ਹੈ ਤਾਂ ਉਹ ਤੁਹਾਨੂੰ ਉੱਥੇ ਲਿਆ ਕੇ ਖੜਾ ਕਰ ਦਿੰਦੀ ਹੈ ਜਿੱਥੇ ਤੁਸੀਂ ਸੋਚਿਆ ਵੀ ਨਹੀਂ ਹੁੰਦਾ। ਅੱਜ ਦੀ ਇਹ ਕਹਾਣੀ ਜੋ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ ਹਾਂ, ਇਹ ਦਿਲ ਨੂੰ ਚੀਰ ਕੇ ਰੱਖ ਦੇਵੇਗੀ। ਇਹ ਸੱਚੀ ਘਟਨਾ ਤੇ ਆਧਾਰਿਤ ਹੈ ਜੋ ਕੁਝ ਸਮ ਕੁਝ ਦਿਨ ਪਹਿਲਾਂ ਦਸੰਬਰ ਦੋ ਹਜ਼ਾਰ ਪੱਚੀ ਦੇ ਪੋਹ ਦੇ ਮਹੀਨੇ ਦੇ ਵਿੱਚ ਵਾਪਰੀ ਹੈ। ਇਹ ਘਟਨਾ Fatehgarh Sahib ਉਸ ਪਵਿੱਤਰ ਧਰਤੀ ਤੇ ਵਾਪਰੀ ਜਿੱਥੇ ਦਸਮ ਪਿਤਾ ਦੇ ਛੋਟੇ ਲਾਲਾ ਨੇ ਅਤੇ ਮਾਤਾ ਗੁਜਰੀ ਜੀ ਨੇ ਕੁਰਬਾਨੀ ਦਿੱਤੀ ਸੀ। ਇਹ ਕਹਾਣੀ ਹੈ ਇੱਕ ਸਖਤ ਮਿਜ਼ਾਜ ਪੁਲਿਸ ਅਫਸਰ ਡੀਐਸਪੀ ਬਲਵੀਰ ਸਿੰਘ ਦੀ, ਜੋ ਕਾਨੂੰਨ ਦਾ ਰਖਵਾਲਾ ਸੀ, ਆਪਣੇ ਘਰ ਦਾ ਕਾਨੂੰਨ ਸੰਭਾਲਣ ਦੇ ਵਿੱਚ ਹਾਰ ਗਿਆ। ਅਤੇ ਇਹ ਕਹਾਣੀ ਹੈ ਇੱਕ ਅਜਿਹੀ ਬਦਕਿਸਮਤ ਧੀ ਦੀ ਜਿਸ ਨੂੰ ਹਾਲਾਤਾਂ ਨੇ ਚੋਰ ਬਣਨ ਲਈ ਮਜਬੂਰ ਕਰ ਦਿੱਤਾ। ਆਖਰ ਕੀ ਹੋਇਆ ਸੀ ਉਸ ਠੰਡੀ ਸ਼ਾਮ ਨੂੰ, ਕਿਵੇਂ ਇੱਕ ਡੀਐਸਪੀ ਨੂੰ ਇੱਕ ਮਾਮੂਲੀ ਚੋਰ ਕੁੜੀ ਨੂੰ ਫੜਨ ਲਈ ਆਉਣਾ ਪਿਆ ਅਤੇ ਜਦ ਉਸ ਕੁੜੀ ਦੇ ਚਿਹਰੇ ਤੋਂ ਨਕਾਬ ਉਤਰਿਆ ਤਾਂ ਡੀਐਸਪੀ ਦੇ ਪੈਰਾਂ ਹੇਠੋਂ ਜ਼ਮੀਨ ਕਿਉਂ ਖਿਸਕ ਗਈ? ਆਓ ਇਸ ਦਰਦਨਾਕ ਸਫ਼ਰ ਦੀ ਸ਼ੁਰੂਆਤ ਕਰਦੇ ਹਾਂ, ਇਸ ਕਹਾਣੀ ਦੇ ਨਾਲ ਤੁਹਾਨੂੰ ਜੋੜਦੇ ਹਾਂ। ਮਾਹੌਲ ਬਹੁਤ ਹੀ ਗੰਭੀਰ ਅਤੇ ਵੈਰਾਗਮਈ ਸੀ। ਦਸੰਬਰ ਦਾ ਅਖੀਰਲਾ ਹਫ਼ਤਾ ਚੱਲ ਰਿਹਾ ਸੀ। ਪੋਹ ਦੀਆਂ ਰਾਤਾਂ, ਜਿਨ੍ਹਾਂ ਬਾਰੇ ਕਿਹਾ ਜਾਂਦਾ ਹੈ ਕਿ ਇਹਨਾਂ ਰਾਤਾਂ ਦੇ ਵਿੱਚ ਪੱਥਰ ਵੀ ਪਿਘਲ ਜਾਂਦੇ ਨੇ। Fatehgarh Sahib ਦੇ ਆਲੇ ਦੁਆਲੇ ਧੁੰਦ ਦੀ ਸੰਘਣੀ ਚਾਦਰ ਵਿਛੀ ਹੋਈ ਸੀ। ਠੰਡ ਇੰਨੀ ਸੀ ਕਿ ਹੱਥ ਪੈਰ ਸੁੰਨ ਹੋ ਰਹੇ ਸੀ, ਪਰ ਸੰਗਤਾਂ ਦਾ ਹੜ੍ਹ ਰੁਕਣ ਦਾ ਨਾਮ ਨਹੀਂ ਸੀ ਲੈ ਰਿਹਾ। ਲੱਖਾਂ ਲੋਕ ਦੂਰ ਦੁਰਾਡਿਆਂ ਤੋਂ ਸ਼ਹੀਦਾਂ ਨੂੰ ਨਮਸਕਾਰ ਕਰਨ ਆ ਰਹੇ ਸਨ। ਹਰ ਪਾਸੇ ਲੰਗਰ ਚੱਲ ਰਹੇ ਨੇ, ਕੀਰਤਨ ਹੋ ਰਿਹਾ ਸੀ। ਪਰ ਇਸ ਭੀੜ ਭੜੱਕੇ ਦੇ ਵਿੱਚ ਮੁੱਖ ਗੁਰਦੁਆਰਾ ਸਾਹਿਬ ਤੋਂ ਥੋੜ੍ਹੀ ਦੂਰ ਜਿੱਥੇ ਆਮ ਬੱਸਾਂ ਦੀ ਪਾਰਕਿੰਗ ਹੁੰਦੀ ਹੈ, ਉੱਥੇ ਕੁਝ ਆਰਜੀ ਦੁਕਾਨਾਂ ਲੱਗੀਆਂ ਹੋਈਆਂ ਨੇ। ਉੱਥੇ ਇੱਕ ਅਜੀਬ ਘਟਨਾ ਵਾਪਰੀ। ਸ਼ਾਮ ਦੇ ਕਰੀਬ ਪੰਜ ਵਜੇ ਦਾ ਸਮਾਂ ਸੀ। ਅਚਾਨਕ ਰੌਲਾ ਪੈ ਗਿਆ ਕਿ ਫੜ ਲਓ, ਫੜ ਲਓ, ਚੋਰਨੀ, ਇਸ ਨੇ ਮੇਰਾ ਪਰਸ ਚੁਰਾਇਆ ਹੈ। ਇੱਕ ਦੁਕਾਨਦਾਰ ਚੀਕ ਰਿਹਾ ਸੀ। ਭੀੜ ਇਕੱਠੀ ਹੋ ਗਈ। ਲੋਕਾਂ ਨੇ ਇੱਕ ਔਰਤ ਨੂੰ ਘੇਰ ਲਿਆ। ਉਹ ਔਰਤ ਜਿਸ ਨੇ ਇੱਕ ਪੁਰਾਣੀ ਅਤੇ ਮੈਲੀ ਜਿਹੀ ਲੋਈ ਦੀ ਬੁੱਕਲ ਮਾਰੀ ਹੋਈ ਸੀ, ਜ਼ਮੀਨ ਤੇ ਉਹ ਡਿੱਗ ਪੈਂਦੀ ਹੈ। ਕੁਝ ਲੋਕ ਉਸ ਨੂੰ ਗਾਲਾਂ ਕੱਢ ਰਹੇ ਸਨ, ਕੁਝ ਲੋਕ ਉਸ ਨੂੰ ਧੱਕੇ ਮਾਰ ਰਹੇ ਸਨ। ਇਹਨਾਂ ਲੋਕਾਂ ਨੂੰ ਸ਼ਰਮ ਨਹੀਂ ਆਉਂਦੀ, ਗੁਰੂ ਘਰ ਆ ਕੇ ਵੀ ਚੋਰੀਆਂ ਕਰਦੇ ਨੇ। ਇੱਕ ਬਜ਼ੁਰਗ ਨੇ ਗੁੱਸੇ ਦੇ ਵਿੱਚ ਆਣ ਕੇ ਕਿਹਾ, ਇਸ ਨੂੰ ਪੁਲਿਸ ਦੇ ਹਵਾਲੇ ਕਰੋ, ਇਹ ਨਸ਼ੇੜੀ ਹੋਣੀ ਹੈ। ਦੂਜੇ ਨੇ ਕਿਹਾ, ਇਹ ਔਰਤ ਰੋ ਰਹੀ ਸੀ, ਹੱਥ ਜੋੜ ਰਹੀ ਸੀ, ਵੀਰ ਜੀ ਮੈਂ ਚੋਰ ਨਹੀਂ ਹਾਂ, ਮੇਰੀ ਮਜਬੂਰੀ ਸੀ, ਮੇਰਾ ਬੱਚਾ। ਉਸ ਦੀ ਆਵਾਜ਼ ਭੀੜ ਦੇ ਸ਼ੋਰ ਦੇ ਵਿੱਚ ਦਬ ਰਹੀ ਸੀ। ਉਸ ਦੀ ਗੋਦੀ ਵਿੱਚ ਕੁਝ ਦਵਾਈਆਂ ਅਤੇ ਦੁੱਧ ਦਾ ਪੈਕਟ ਸੀ ਜੋ ਖਿੱਲਰ ਚੁੱਕਿਆ ਸੀ। ਮੌਕੇ ਤੇ ਪੁਲਿਸ ਦੀ ਜਿਪਸੀ ਪਹੁੰਚੀ, ਹੂਟਰ ਵੱਜੇ, ਭੀੜ ਥੋੜ੍ਹੀ ਪਿੱਛੇ ਹਟੀ। ਜਿਪਸੀ ਵਿੱਚੋਂ ਬਾਹਰ ਨਿਕਲੇ D S P Balvir Singh. D S P Balvir Singh Punjab police ਦਾ ਇੱਕ ਬਹੁਤ ਹੀ ਸਖਤ ਅਤੇ ਦਬੰਗ ਅਫਸਰ ਸੀ ਅਤੇ ਛੇ ਫੁੱਟ ਕੱਦ, ਰੋਬਦਾਰ ਮੁੱਛਾਂ, ਅੱਖਾਂ ਦੇ ਵਿੱਚ ਅੰਗਿਆਰ ਅਤੇ ਹੱਥ ਦੇ ਵਿੱਚ ਡਾਂਗ। ਬਲਬੀਰ ਸਿੰਘ ਦਾ ਨਾਮ ਸੁਣ ਕੇ ਵੱਡੇ ਵੱਡੇ ਅਪਰਾਧੀ ਵੀ ਕੰਬਦੇ ਸਨ। ਉਹ ਜ਼ੀਰੋ ਟੋਲਰੈਂਸ ਦੇ ਨਾਲ ਜਾਣਿਆ ਜਾਂਦਾ ਸੀ। ਉਹਨਾਂ ਨੂੰ ਚੋਰਾਂ, ਲੁਟੇਰਿਆਂ ਅਤੇ ਖਾਸ ਕਰਕੇ ਨਸ਼ੇੜੀਆਂ ਤੋਂ ਸਖਤ ਤੋਂ ਸਖਤ ਨਫ਼ਰਤ ਸੀ। ਅੱਜ ਉਹਨਾਂ ਦੀ ਸ਼ਹੀਦੀ ਜੋੜ ਮੇਲੇ ਤੇ ਸੁਰੱਖਿਆ ਪ੍ਰਬੰਧਾਂ ਦੇ ਵਿੱਚ ਡਿਊਟੀ ਲੱਗੀ ਹੋਈ ਸੀ। ਜਦੋਂ ਉਹਨਾਂ ਨੂੰ ਵਾਇਰਲੈਸ ਤੇ ਸੁਨੇਹਾ ਮਿਲਿਆ ਕਿ ਪਾਰਕਿੰਗ ਏਰੀਆ ਦੇ ਵਿੱਚ ਚੋਰੀ ਹੋਈ ਹੈ, ਲੋਕਾਂ ਨੇ ਚੋਰ ਨੂੰ ਫੜ ਲਿਆ ਹੈ, ਤਾਂ ਉਹਨਾਂ ਦਾ ਪਾਰਾ ਚੜ੍ਹ ਗਿਆ। ਉਹ ਸੋਚ ਰਹੇ ਸਨ, ਇਹੋ ਜਿਹੇ ਲੋਕ ਸ਼ਹੀਦਾਂ ਦੀ ਧਰਤੀ ਨੂੰ ਵੀ ਨਹੀਂ ਬਖਸ਼ਦੇ। ਅੱਜ ਮੈਂ ਇਸ ਚੋਰ ਦਾ ਉਹ ਹਾਲ ਕਰਾਂਗਾ ਕਿ ਪੂਰੀ ਜ਼ਿੰਦਗੀ ਯਾਦ ਰੱਖੇਗਾ। ਬਲਬੀਰ ਸਿੰਘ ਭੀੜ ਨੂੰ ਚੀਰਦੇ ਹੋਏ ਅੱਗੇ ਆਏ। ਲੋਕਾਂ ਨੇ ਰਸਤਾ ਛੱਡ ਦਿੱਤਾ। ਹਟ ਜਾਓ, ਪਿੱਛੇ ਹਟ ਜਾਓ, ਕੌਣ ਹੈ ਉਹ? ਬਲਬੀਰ ਸਿੰਘ ਨੇ ਜਦੋਂ ਗਰਜਵੀਂ ਆਵਾਜ਼ ਦੇ ਵਿੱਚ ਕਿਹਾ, ਲੋਕਾਂ ਨੇ ਇਸ਼ਾਰਾ ਕੀਤਾ। ਜ਼ਮੀਨ ਦੇ ਉੱਤੇ ਇੱਕ ਔਰਤ ਸੁੰਗੜੀ ਹੋਈ ਬੈਠੀ ਸੀ। ਉਸਨੇ ਆਪਣਾ ਚਿਹਰਾ ਪੂਰੀ ਤਰ੍ਹਾਂ ਨਾਲ ਢਕਿਆ ਹੋਇਆ ਸੀ। ਉਹ ਬੁਰੀ ਤਰ੍ਹਾਂ ਕੰਬ ਰਹੀ ਸੀ। ਦੁਕਾਨਦਾਰ ਅੱਗੇ ਆਇਆ, ਜਨਾਬ, ਇਸ ਨੇ ਮੇਰੇ ਗੱਲੇ ਵਿੱਚੋਂ ਪੈਸੇ ਕੱਢੇ ਨੇ, ਮੈਂ ਰੰਗੇ ਹੱਥੀਂ ਇਸ ਨੂੰ ਫੜਿਆ ਹੈ, ਇਹ ਪੱਕਾ ਕੋਈ ਗਿਰੋਹ ਦੀ ਮੈਂਬਰ ਹੈ। ਬਲਬੀਰ ਸਿੰਘ ਨੇ ਗੁੱਸੇ ਨਾਲ ਆਪਣੀ ਸੋਟੀ ਜ਼ਮੀਨ ਤੇ ਮਾਰੀ। ਉੱਠ ਖੜੀ ਹੋ, ਡਰਾਮੇ ਕਰਦੀ ਏਂ। ਔਰਤ ਨਹੀਂ ਉੱਠੀ, ਉਹ ਸਿਰਫ ਰੋਈ ਜਾ ਰਹੀ ਸੀ। ਬਲਬੀਰ ਸਿੰਘ ਨੂੰ ਹੋਰ ਗੁੱਸਾ ਆ ਗਿਆ। ਉਸ ਨੂੰ ਲੱਗਾ ਇਹ ਪੁਲਿਸ ਨੂੰ ਦੇਖ ਕੇ ਨਾਟਕ ਕਰ ਰਹੀ ਹੈ। ਉਸਨੇ ਅੱਗੇ ਵਧ ਕੇ ਔਰਤ ਦੀ ਬਾਂਹ ਫੜੀ, ਉਸ ਨੂੰ ਝਟਕੇ ਨਾਲ ਖੜਾ ਕਰਨ ਦੀ ਕੋਸ਼ਿਸ਼ ਕੀਤੀ। ਮੈਨੂੰ ਸ਼ਕਲ ਦਿਖਾ। ਉਸ ਔਰਤ ਨੇ ਵਿਰੋਧ ਕੀਤਾ, ਆਪਣਾ ਚਿਹਰਾ ਛੁਪਾਉਣ ਦੀ ਕੋਸ਼ਿਸ਼ ਕੀਤੀ, ਪਰ ਡੀਐਸਪੀ ਬਲਬੀਰ ਸਿੰਘ ਦੀ ਤਾਕਤ ਅੱਗੇ ਉਹ ਬੇਬਸ ਸੀ। ਬਲਬੀਰ ਸਿੰਘ ਨੇ ਗੁੱਸੇ ਵਿੱਚ ਉਸਦੇ ਚਿਹਰੇ ਤੋਂ ਲੋਈ ਖਿੱਚ ਦਿੱਤੀ ਅਤੇ ਫਿਰ ਜੋ ਹੋਇਆ, ਉਸ ਸਮੇਂ ਨੇ ਉਸ ਸਾਰੀ ਹੀ ਰਫ਼ਤਾਰ ਹੀ ਰੋਕ ਦਿੱਤੀ ਸੀ। ਜਿਵੇਂ ਹੀ ਉਹ ਮੈਲੀ ਜਿਹੀ ਲੋਈ ਹਟੀ, ਉਸ ਔਰਤ ਦਾ ਚਿਹਰਾ ਸਾਹਮਣੇ ਆਇਆ। ਡੀਐਸਪੀ ਬਲਬੀਰ ਸਿੰਘ ਦਾ ਹੱਥ ਹਵਾ ਦੇ ਵਿੱਚ ਹੀ ਰੁਕ ਗਿਆ। ਉਸ ਦੀਆਂ ਅੱਖਾਂ ਫਟੀਆਂ ਰਹਿ ਗਈਆਂ। ਉਸ ਦੇ ਗਲੇ ਵਿੱਚੋਂ ਆਵਾਜ਼ ਬੰਦ ਹੋ ਗਈ। ਉਸ ਦੇ ਸਾਹਮਣੇ ਜੋ ਚਿਹਰਾ ਸੀ ਉਹ ਕਮਜ਼ੋਰ ਸੀ, ਪੀਲਾ ਪੈ ਚੁੱਕਿਆ ਸੀ, ਅੱਖਾਂ ਦੇ ਹੇਠਾਂ ਕਾਲੇ ਘੇਰੇ ਸਨ, ਬੁੱਲ੍ਹ ਫਟੇ ਹੋਏ ਸਨ, ਪਰ ਬਲਬੀਰ ਸਿੰਘ ਉਸ ਚਿਹਰੇ ਨੂੰ ਹਜ਼ਾਰਾਂ ਦੀ ਭੀੜ ਦੇ ਵਿੱਚ ਵੀ ਪਛਾਣ ਸਕਦਾ ਸੀ। ਇਹ ਕੋਈ ਆਮ ਚੋਰ ਨਹੀਂ ਸੀ, ਇਹ ਸੁਖਮਨੀ ਸੀ, ਉਸ ਦੀ ਆਪਣੀ ਧੀ ਸੁਖਮਨੀ। ਉਹ ਧੀ ਜਿਸ ਨੂੰ ਬਲਬੀਰ ਸਿੰਘ ਨੇ ਪਿਛਲੇ ਪੰਜ ਸਾਲਾਂ ਤੋਂ ਮਰਿਆ ਹੋਇਆ ਐਲਾਨ ਦਿੱਤਾ ਸੀ, ਉਹ ਧੀ ਜਿਸ ਦੀ ਫੋਟੋ ਤੇ ਉਸਨੇ ਹਾਰ ਚੜਾ ਦਿੱਤਾ ਸੀ। ਸੁਖੀ ਬਲਬੀਰ ਸਿੰਘ ਦੇ ਮੂੰਹੋਂ ਬਹੁਤ ਹੀ ਮੱਧਮ ਆਵਾਜ਼ ਦੇ ਵਿੱਚ ਨਿਕਲੀ, ਜਿਵੇਂ ਕੋਈ ਸੁਪਨੇ ਦੇ ਵਿੱਚ ਬੋਲਦਾ ਹੋਵੇ। ਸੁਖਮਨੀ ਨੇ ਆਪਣੀਆਂ ਨਜ਼ਰਾਂ ਝੁਕਾ ਲਈਆਂ। ਉਹ ਆਪਣੇ ਪਿਤਾ ਦੀਆਂ ਅੱਖਾਂ ਦੇ ਵਿੱਚ ਨਹੀਂ ਦੇਖ ਸਕਦੀ ਸੀ। ਉਸ ਨੂੰ ਪਤਾ ਸੀ ਕਿ ਉਸ ਦਾ ਪਿਤਾ ਕਿੰਨਾ ਸਖਤ ਹੈ। ਉਸ ਨੂੰ ਲੱਗਾ ਕਿ ਅੱਜ ਉਸ ਦੀ ਮੌਤ ਪੱਕੀ ਹੈ। ਉਹ ਉੱਥੇ ਹੀ ਪੈਰਾਂ ਦੇ ਵਿੱਚ ਡਿੱਗ ਪਈ। ਮੈਨੂੰ ਮਾਫ ਕਰ ਦਿਓ ਸਾਹਿਬ ਜੀ, ਮੈਨੂੰ ਜੇਲ੍ਹ ਭੇਜ ਦਿਓ, ਮੈਨੂੰ ਮਾਰਿਓ ਨਾ, ਮੇਰਾ ਬੱਚਾ ਬਾਹਰ ਇਕੱਲਾ ਹੈ। ਬਲਬੀਰ ਸਿੰਘ ਬੁੱਤ ਬਣਿਆ ਖੜਿਆ ਦੇਖਦਾ ਰਿਹਾ। ਉਸ ਦੇ ਦਿਮਾਗ ਦੇ ਵਿੱਚ ਵੱਖ ਵੱਖਰੇ ਧਮਾਕੇ ਹੋ ਰਹੇ ਸਨ। ਆਖਰ ਇਹ ਨੌਬਤ ਕਿਵੇਂ ਆਈ? ਇੱਕ ਡੀਐਸਪੀ ਦੀ ਬੇਟੀ ਚੋਰ ਕਿਵੇਂ ਬਣੀ? ਬਲਬੀਰ ਸਿੰਘ ਨੇ ਉਸ ਨੂੰ ਮਰਿਆ ਹੋਇਆ ਕਿਉਂ ਸਮਝਿਆ ਸੀ? ਇਸ ਦਰਦਨਾਕ ਕਹਾਣੀ ਨੂੰ ਸਮਝਣ ਲਈ ਸਾਨੂੰ ਪੰਜ ਸਾਲ ਪਿੱਛੇ ਜਾਣਾ ਪਏਗਾ। ਗੱਲ ਪੰਜ ਸਾਲ ਪੁਰਾਣੀ ਹੈ। ਜਲੰਧਰ ਸ਼ਹਿਰ। ਬਲਬੀਰ ਸਿੰਘ ਉਦੋਂ ਇੰਸਪੈਕਟਰ ਹੁੰਦਾ ਸੀ। ਉਹਨਾਂ ਦਾ ਘਰ ਖੁਸ਼ੀਆਂ ਦੇ ਨਾਲ ਭਰਿਆ ਹੋਇਆ ਸੀ। ਪਤਨੀ ਕੁਲਵੰਤ ਕੌਰ ਅਤੇ ਇਕਲੌਤੀ ਧੀ ਸੁਖਮਨੀ। ਸੁਖਮਨੀ ਬਲਬੀਰ ਸਿੰਘ ਦੀ ਜਾਨ ਸੀ। ਉਹ ਉਸ ਨੂੰ ਬਹੁਤ ਲਾਡ ਕਰਦਾ ਸੀ, ਪਰ ਨਾਲ ਹੀ ਬਹੁਤ ਸਖਤ ਵੀ ਸੀ। ਬਲਬੀਰ ਸਿੰਘ ਦਾ ਮੰਨਣਾ ਸੀ ਕਿ ਪੁਲਿਸ ਵਾਲੇ ਦੀ ਧੀ ਨੂੰ ਸ਼ੀਸ਼ੇ ਵਾਂਗ ਸਾਫ਼ ਹੋਣਾ ਚਾਹੀਦਾ ਹੈ। ਉਹਨਾਂ ਨੂੰ ਆਪਣੀ ਇੱਜ਼ਤ, ਆਪਣੀ ਅਣਖ ਸਭ ਤੋਂ ਪਿਆਰੀ ਸੀ। ਸੁਖਮਨੀ ਕਾਲਜ ਦੇ ਵਿੱਚ ਪੜ੍ਹਦੀ ਸੀ। ਉੱਥੇ ਉਸ ਦੀ ਮੁਲਾਕਾਤ ਰਮਨ ਦੇ ਨਾਲ ਹੋ ਜਾਂਦੀ ਹੈ। ਰਮਨ ਇੱਕ ਬਹੁਤ ਹੀ ਸਿਆਣਾ, ਹੋਣਹਾਰ ਅਤੇ ਮਿਹਨਤੀ ਲੜਕਾ ਸੀ, ਪਰ ਬਹੁਤ ਗਰੀਬ ਪਰਿਵਾਰ ਦੇ ਵਿੱਚੋਂ ਸੀ ਅਤੇ ਜਾਤ ਪੱਖੋਂ ਵੀ ਬਲਬੀਰ ਸਿੰਘ ਦੀ ਬਰਾਬਰੀ ਦਾ ਬਿਲਕੁਲ ਨਹੀਂ ਸੀ। ਸੁਖਮਨੀ ਅਤੇ ਰਮਨ ਇੱਕ ਦੂਜੇ ਨੂੰ ਪਸੰਦ ਕਰਨ ਲੱਗ ਪਏ। ਉਹਨਾਂ ਦਾ ਪਿਆਰ ਪਾਕ ਪਵਿੱਤਰ ਸੀ। ਸੁਖਮਨੀ ਸੋਚਦੀ ਸੀ ਕਿ ਉਸ ਦਾ ਪਿਤਾ ਜੋ ਦੁਨੀਆ ਨੂੰ ਇਨਸਾਫ ਦਿੰਦਾ ਹੈ, ਉਸ ਦੇ ਪਿਆਰ ਨੂੰ ਸਮਝ ਜਾਵੇਗਾ। ਪਰ ਜਦੋਂ ਸੁਖਮਨੀ ਨੇ ਹਿੰਮਤ ਕਰਕੇ ਘਰ ਗੱਲ ਕੀਤੀ ਤਾਂ ਬਲਬੀਰ ਸਿੰਘ ਦੇ ਅੰਦਰ ਦਾ ਹੰਕਾਰੀ ਜਾਗ ਪਿਆ। ਉਸ ਨੂੰ ਲੱਗਾ ਜਿਵੇਂ ਧੀ ਨੇ ਉਸ ਦੀ ਪੱਗ ਪੈਰਾਂ ਹੇਠ ਵਿੱਚ ਰੋਲ ਦਿੱਤੀ ਹੋਵੇ। ਤੂੰ ਇੱਕ ਡੀਐਸਪੀ ਦੀ ਧੀ ਹੋ ਕੇ ਇੱਕ ਮਾਮੂਲੀ ਮੁੰਡੇ ਦੇ ਨਾਲ ਵਿਆਹ ਕਰਵਾਵੇਂਗੀ, ਉਹ ਵੀ ਦੂਜੀ ਜਾਤ ਦੇ? ਬਲਬੀਰ ਸਿੰਘ ਗਰਜਿਆ। ਸੁਖਮਨੀ ਨੇ ਬਹੁਤ ਤਰਲੇ ਪਾਏ, ਪਾਪਾ, ਰਮਨ ਬਹੁਤ ਚੰਗਾ ਹੈ, ਉਹ ਅਫਸਰ ਬਣ ਜਾਵੇਗਾ, ਉਸ ਵਿੱਚ ਕਾਬਲੀਅਤ ਹੈ। ਪਰ ਬਲਬੀਰ ਸਿੰਘ ਨੇ ਇੱਕ ਨਾ ਸੁਣੀ। ਉਸਨੇ ਸੁਖਮਨੀ ਦਾ ਫੋਨ ਖੋਹ ਲਿਆ, ਉਸ ਨੂੰ ਕਮਰੇ ਦੇ ਵਿੱਚ ਬੰਦ ਕਰ ਦਿੱਤਾ ਤੇ ਐਲਾਨ ਕਰ ਦਿੱਤਾ, ਤੇਰਾ ਵਿਆਹ ਅਗਲੇ ਮਹੀਨੇ ਮੇਰੇ ਦੋਸਤ ਦੇ ਮੁੰਡੇ ਨਾਲ ਹੋਵੇਗਾ ਜੋ ਕੈਨੇਡਾ ਰਹਿੰਦਾ ਹੈ। ਸੁਖਮਨੀ ਦੀ ਮਾਂ ਕੁਲਵੰਤ ਕੌਰ ਰੋਂਦੀ ਰਹੀ। ਉਸਨੇ ਬਲਬੀਰ ਸਿੰਘ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਜੀ ਧੀ ਦੀ ਖੁਸ਼ੀ ਦੇਖ ਲਓ, ਜਿੱਦ ਨਾ ਕਰੋ। ਪਰ ਬਲਬੀਰ ਸਿੰਘ ਨੇ ਆਪਣੀ ਪਤਨੀ ਨੂੰ ਵੀ ਚੁੱਪ ਕਰਵਾ ਦਿੱਤਾ, ਤੂੰ ਚੁੱਪ ਕਰ, ਤੇਰੇ ਲਾਡਾਂ ਨੇ ਹੀ ਇਸ ਨੂੰ ਵਿਗਾੜਿਆ ਹੈ। ਇਸ ਨੂੰ ਉਹ ਰਾਤ, ਉਹ ਕਾਲੀ ਰਾਤ ਆਈ ਜਿਸ ਨੇ ਸਭ ਕੁਝ ਬਦਲ ਕੇ ਰੱਖ ਦਿੱਤਾ। ਸੁਖਮਨੀ ਨੂੰ ਪਤਾ ਸੀ ਕਿ ਜੇ ਉਸ ਦਾ ਵਿਆਹ ਜ਼ਬਰਦਸਤੀ ਕਰ ਦਿੱਤਾ ਗਿਆ ਤਾਂ ਉਹ ਜਿਉਂਦੇ ਜੀ ਮਰ ਜਾਵੇਗੀ। ਉਸਨੇ ਇੱਕ ਵੱਡਾ ਫੈਸਲਾ ਲਿਆ। ਅੱਧੀ ਰਾਤ ਨੂੰ ਜਦੋਂ ਸਾਰਾ ਘਰ ਸੌਂ ਰਿਹਾ ਸੀ, ਸੁਖਮਨੀ ਨੇ ਆਪਣਾ ਛੋਟਾ ਜਿਹਾ ਬੈਗ ਚੱਕਿਆ, ਆਪਣੀ ਮਾਂ ਦੀ ਤਸਵੀਰ ਨੂੰ ਚੁੰਮਿਆ, ਘਰ ਦੀ ਦਹਿਲੀਜ਼ ਪਾਰ ਕਰ ਗਈ। ਬਾਹਰ ਰਮਨ ਉਸ ਦਾ ਇੰਤਜ਼ਾਰ ਕਰ ਰਿਹਾ ਸੀ। ਉਹ ਦੋਵੇਂ ਸ਼ਹਿਰ ਛੱਡ ਕੇ ਉੱਥੋਂ ਬੜੀ ਦੂਰ ਚਲੇ ਗਏ। ਅਗਲੀ ਸਵੇਰ ਜਦੋਂ ਬਲਬੀਰ ਸਿੰਘ ਨੂੰ ਪਤਾ ਲੱਗਿਆ ਤਾਂ ਉਸ ਦਾ ਗੁੱਸਾ ਸੱਤਵੇਂ ਅਸਮਾਨ ਤੇ ਸੀ, ਪਰ ਦੁੱਖ ਬਹੁਤ ਜ਼ਿਆਦਾ ਸੀ। ਉਸ ਨੂੰ ਆਪਣੀ ਬੇਇੱਜ਼ਤੀ ਦਾ ਫਿਕਰ ਵੀ ਸੀ। ਉਸਨੇ ਪੁਲਿਸ ਦੀ ਪੂਰੀ ਤਾਕਤ ਲਗਾ ਦਿੱਤੀ ਉਹਨੂੰ ਲੱਭਣ ਲਈ, ਪਰ ਉਹ ਕਿਤੇ ਨਹੀਂ ਮਿਲੇ। ਜਦੋਂ ਆਂਢ ਗੁਆਂਢ ਦੇ ਵਿੱਚ ਗੱਲਾਂ ਹੋਣ ਲੱਗੀਆਂ ਤਾਂ ਬਲਬੀਰ ਸਿੰਘ ਨੇ ਆਪਣੀ ਝੂਠੀ ਸ਼ਾਨ ਨੂੰ ਬਚਾਉਣ ਦੇ ਲਈ ਇੱਕ ਵੱਡਾ ਪਾਪ ਕੀਤਾ। ਉਸਨੇ ਰਿਸ਼ਤੇਦਾਰਾਂ ਤੇ ਦੁਨੀਆ ਨੂੰ ਕਹਿ ਦਿੱਤਾ ਕਿ ਮੇਰੀ ਧੀ ਰਾਤ ਨੂੰ ਬਿਮਾਰ ਹੋਈ ਸੀ, ਉਸ ਨੂੰ ਹਾਰਟ ਅਟੈਕ ਆਇਆ ਅਤੇ ਉਹ ਪੂਰੀ ਹੋ ਗਈ ਹੈ। ਉਹਨੇ ਲੋਕਾਂ ਦੇ ਸਾਹਮਣੇ ਧੀ ਦਾ ਝੂਠਾ ਸੰਸਕਾਰ ਵੀ ਕੀਤਾ, ਭੋਗ ਵੀ ਪਾਇਆ। ਉਸਨੇ ਆਪਣੀ ਪਤਨੀ ਕੁਲਵੰਤ ਕੌਰ ਨੂੰ ਧਮਕੀ ਦਿੱਤੀ ਕਿ ਜੇ ਉਸਨੇ ਮੂੰਹ ਖੋਲ੍ਹਿਆ ਤਾਂ ਉਹ ਉਸ ਨੂੰ ਗੋਲੀ ਮਾਰ ਦੇਵੇਗਾ। ਇਸ ਤਰ੍ਹਾਂ ਬਲਬੀਰ ਸਿੰਘ ਨੇ ਆਪਣੀ ਜਿਉਂਦੀ ਧੀ ਨੂੰ ਮਾਰ ਹੀ ਦਿੱਤਾ ਸੀ। ਪਰ ਕੁਦਰਤ ਦਾ ਇਨਸਾਫ ਦੇਖੋ, ਧੀ ਦੇ ਵਿਛੋੜੇ ਦੇ ਵਿੱਚ ਕੁਲਵੰਤ ਕੌਰ ਬਿਮਾਰ ਰਹਿਣ ਲੱਗੀ। ਉਹ ਅੰਦਰੋਂ ਅੰਦਰੀ ਸੁਲਗਦੀ ਰਹੀ। ਦੋ ਸਾਲ ਬਾਅਦ ਉਹ ਵੀ ਇਸ ਦੁਨੀਆ ਤੋਂ ਚੱਲ ਵਸੀ। ਉਹ ਵੀ ਇਸ ਦੁਨੀਆ ਨੂੰ ਅਲਵਿਦਾ ਆਖ ਗਈ। ਮਰਨ ਵੇਲੇ ਉਸਨੇ ਬਲਬੀਰ ਸਿੰਘ ਨੂੰ ਕਿਹਾ ਸੀ, ਸਰਦਾਰ ਜੀ, ਮੈਨੂੰ ਮੇਰੀ ਧੀ ਦੀ ਆਵਾਜ਼ ਸੁਣਾ ਦਿਓ, ਮੈਂ ਸ਼ਾਂਤੀ ਨਾਲ ਮਰ ਸਕਾਂਗੀ। ਪਰ ਬਲਬੀਰ ਸਿੰਘ ਨੇ ਆਪਣੀ ਜਿੱਦ ਨਹੀਂ ਛੱਡੀ। ਕੁਲਵੰਤ ਕੌਰ ਤੜਫਦੀ ਹੋਈ ਮਰ ਗਈ। ਹੁਣ ਬਲਬੀਰ ਸਿੰਘ ਵੱਡੀ ਕੋਠੀ ਦੇ ਵਿੱਚ ਬਿਲਕੁਲ ਇਕੱਲਾ ਸੀ। ਦੂਜੇ ਪਾਸੇ ਸੁਖਮਨੀ ਦੀ ਜ਼ਿੰਦਗੀ ਇੱਕ ਵੱਖਰੀ ਹੀ ਨਰਕ ਬਣ ਚੁੱਕੀ ਸੀ। ਸ਼ੁਰੂ ਦੇ ਦੋ ਸਾਲ ਵਧੀਆ ਲੰਘੇ। ਰਮਨ ਅਤੇ ਸੁਖਮਨੀ ਲੁਧਿਆਣੇ ਦੇ ਵਿੱਚ ਇੱਕ ਛੋਟੇ ਜਿਹੇ ਕਿਰਾਏ ਦੇ ਮਕਾਨ ਦੇ ਵਿੱਚ ਰਹਿੰਦੇ ਸਨ। ਰਮਨ ਇੱਕ ਫੈਕਟਰੀ ਦੇ ਵਿੱਚ ਕੰਮ ਕਰਦਾ ਸੀ। ਉਹਨਾਂ ਦੇ ਘਰ ਇੱਕ ਪਿਆਰਾ ਜਿਹਾ ਪੁੱਤਰ ਹੋਇਆ, ਜਿਸ ਦਾ ਨਾਮ ਉਹਨਾਂ ਨੇ ਏਕਮ ਰੱਖਿਆ। ਗਰੀਬੀ ਸੀ ਪਰ ਪਿਆਰ ਬਹੁਤ ਜ਼ਿਆਦਾ ਸੀ ਇੱਕ ਦੂਜੇ ਦੇ ਨਾਲ, ਪਰ ਕਿਸਮਤ ਨੂੰ ਸ਼ਾਇਦ ਕੁਝ ਹੋਰ ਹੀ ਮਨਜ਼ੂਰ ਸੀ। ਇੱਕ ਦਿਨ ਜਦੋਂ ਰਮਨ ਫੈਕਟਰੀ ਤੋਂ ਵਾਪਸ ਆ ਰਿਹਾ ਸੀ, ਇੱਕ ਤੇਜ਼ ਰਫ਼ਤਾਰ ਟਰੱਕ ਨੇ ਰਮਨ ਨੂੰ ਐਸੀ ਟੱਕਰ ਮਾਰ ਦਿੱਤੀ ਕਿ ਰਮਨ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਸੁਖਮਨੀ ਤਾਂ ਜਿਵੇਂ ਬਹੁਤ ਵੱਡੇ ਦੁੱਖ ਦੇ ਵਿੱਚੋਂ ਲੰਘ ਗਈ ਸੀ ਤੇ ਆਖਰ ਹੁਣ ਬਹੁਤ ਵੱਡਾ ਦੁੱਖਾਂ ਦਾ ਪਹਾੜ ਉਸ ਤੇ ਦੁਬਾਰਾ ਟੁੱਟ ਪਿਆ ਸੀ। ਉਹ ਬਿਲਕੁਲ ਇਕੱਲੀ ਰਹਿ ਗਈ ਸੀ। ਗੋਦੀ ਦੇ ਵਿੱਚ ਛੇ ਮਹੀਨਿਆਂ ਦਾ ਬੱਚਾ, ਸਿਰ ਤੇ ਛੱਤ ਨਹੀਂ, ਜੇਬ ਦੇ ਵਿੱਚ ਪੈਸਾ ਨਹੀਂ। ਉਹ ਵਾਪਸ ਆਪਣੇ ਪਿਤਾ ਕੋਲ ਨਹੀਂ ਜਾ ਸਕਦੀ ਸੀ। ਉਸ ਨੂੰ ਪਤਾ ਸੀ ਜੇ ਪਿਤਾ ਦੇ ਕੋਲ ਗਈ ਤਾਂ ਉਸ ਨੂੰ ਬਿਲਕੁਲ ਖਤਮ ਕਰ ਦਿੱਤਾ ਜਾਵੇਗਾ, ਕਿਉਂਕਿ ਪਿਤਾ ਤੇ ਉਸ ਨੂੰ ਪਹਿਲਾਂ ਹੀ ਮਾਰ ਚੁੱਕਿਆ ਹੈ। ਉਸ ਨੂੰ ਡਰ ਸੀ ਜੇ ਉਹ ਵਾਪਸ ਗਈ ਤਾਂ ਸ਼ਾਇਦ ਉਸ ਦਾ ਪਿਤਾ ਉਸ ਦੇ ਬੱਚੇ ਨੂੰ ਵੀ ਨੁਕਸਾਨ ਪਹੁੰਚਾ ਦੇਵੇਗਾ, ਉਸ ਨੂੰ ਸੱਚਮੁੱਚ ਮਾਰ ਦੇਵੇਗਾ। ਪਿਛਲੇ ਤਿੰਨ ਸਾਲਾਂ ਤੋਂ ਸੁਖਮਨੀ ਦਰ ਦਰ ਦੀਆਂ ਠੋਕਰਾਂ ਖਾ ਰਹੀ ਸੀ। ਉਸਨੇ ਲੋਕਾਂ ਦੇ ਘਰਾਂ ਦੇ ਵਿੱਚ ਝਾੜੂ ਪੋਚਾ ਕਰਨਾ, ਬਰਤਨ ਮਾਂਜੇ, ਪਰ ਇੱਕ ਜਵਾਨ ਤੇ ਇਕੱਲੀ ਔਰਤ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਬਹੁਤੀ ਦੇਰ ਨਹੀਂ ਟਿਕ ਸਕਦੀ। ਇਹ ਜ਼ਾਲਮ ਜ਼ਮਾਨਾ ਜਿਹੜਾ ਹੈ ਇੱਕ ਔਰਤ ਨੂੰ ਵੀ ਰੋਟੀ ਨਹੀਂ ਖਾਣ ਦਿੰਦਾ। ਲੋਕਾਂ ਦੀਆਂ ਗੰਦੀਆਂ ਨਜ਼ਰਾਂ ਤੋਂ ਬਚਣ ਲਈ ਉਹ ਸ਼ਹਿਰ ਦਰ ਸ਼ਹਿਰ ਭਟਕਦੀ ਰਹੀ। ਹੁਣ ਸਰਦੀਆਂ ਸ਼ੁਰੂ ਹੋ ਚੁੱਕੀਆਂ ਸਨ। ਉਸ ਦਾ ਬੱਚਾ ਏਕਮ, ਜੋ ਹੁਣ ਤਿੰਨ ਸਾਲ ਦਾ ਸੀ, ਬਹੁਤ ਬਿਮਾਰ ਹੋ ਗਿਆ ਸੀ। ਉਸ ਨੂੰ ਨਿਮੋਨੀਆ ਹੋ ਗਿਆ ਸੀ। ਸੁਖਮਨੀ ਕੋਲ ਦਵਾਈ ਲੈਣ ਲਈ ਵੀ ਇੱਕ ਰੁਪਈਆ ਵੀ ਨਹੀਂ ਸੀ। ਉਹ ਕੰਮ ਮੰਗਦੀ ਪਰ ਕੋਈ ਕੰਮ ਨਹੀਂ ਦੇ ਰਿਹਾ ਸੀ, ਕਿਉਂਕਿ ਉਸ ਦੇ ਨਾਲ ਇੱਕ ਬਿਮਾਰ ਬੱਚਾ ਸੀ। ਹਾਰ ਕੇ ਉਹ Fatehgarh Sahib ਆ ਗਈ। ਉਸਨੇ ਸੁਣਿਆ ਸੀ ਕਿ ਇੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਸ਼ਹੀਦੀ ਜੋੜ ਮੇਲੇ ਤੇ ਸੰਗਤਾਂ ਦੀ ਮਦਦ ਹੁੰਦੀ ਹੈ। ਉਹ ਸੋਚ ਰਹੀ ਸੀ ਕਿ ਸ਼ਾਇਦ ਗੁਰੂ ਘਰ ਤੋਂ ਦਵਾਈ ਮਿਲ ਜਾਵੇ। ਉਹ ਪਿਛਲੇ ਦੋ ਦਿਨਾਂ ਤੋਂ ਫੁੱਟਪਾਥ ਤੇ ਬੈਠੀ ਸੀ। ਉਸ ਦਾ ਬੱਚਾ ਠੰਡ ਦੇ ਨਾਲ ਤੜਫ ਰਿਹਾ ਸੀ। ਅੱਜ ਜਦੋਂ ਉਸ ਦੇ ਬੱਚੇ ਦੀ ਹਾਲਤ ਬਹੁਤ ਵਿਗੜ ਗਈ ਤਾਂ ਇੱਕ ਮਾਂ ਦੀ ਮਮਤਾ ਨੇ ਉਸ ਨੂੰ ਉਹ ਕਰਨ ਲਈ ਮਜਬੂਰ ਕਰ ਦਿੱਤਾ ਜੋ ਉਸਨੇ ਕਦੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਸੀ। ਉਸਨੇ ਇੱਕ ਦੁਕਾਨ ਤੇ ਦੇਖਿਆ ਕਿ ਕਾਊਂਟਰ ਤੇ ਕੁਝ ਪੈਸੇ ਅਤੇ ਦਵਾਈਆਂ ਪਈਆਂ ਨੇ। ਦੁਕਾਨਦਾਰ ਦੂਜੇ ਪਾਸੇ ਦੇਖ ਰਿਹਾ ਸੀ। ਸੁਖਮਨੀ ਦਾ ਜ਼ਮੀਰ ਉਸ ਨੂੰ ਰੋਕ ਰਿਹਾ ਸੀ, ਪਰ ਬੱਚੇ ਦੀ ਖੰਘ ਉਸ ਨੂੰ ਹੱਲਾਸ਼ੇਰੀ ਦੇ ਰਹੀ ਸੀ। ਕੰਬਦੇ ਹੱਥਾਂ ਨਾਲ ਉਸਨੇ ਸਿਰਫ ਦੋ ਸੌ ਰੁਪਏ ਅਤੇ ਇੱਕ ਖੰਘ ਦੀ ਦਵਾਈ ਦੀ ਸ਼ੀਸ਼ੀ ਚੁੱਕੀ। ਉਹ ਭੱਜਣ ਹੀ ਲੱਗੀ ਸੀ ਕਿ ਦੁਕਾਨਦਾਰ ਨੇ ਦੇਖ ਲਿਆ ਅਤੇ ਇੰਜ ਉਹ ਅੱਜ ਆਪਣੇ ਹੀ ਪਿਤਾ ਦੇ ਸਾਹਮਣੇ ਇੱਕ ਚੋਰ ਬਣ ਕੇ ਖੜੀ ਸੀ। ਵਾਪਸ ਆਉਂਦੇ ਹਾਂ ਵਰਤਮਾਨ ਦੇ ਵਿੱਚ ਡੀਐਸਪੀ ਬਲਵੀਰ ਸਿੰਘ ਦੀਆਂ ਅੱਖਾਂ ਦੇ ਵਿੱਚ ਅੱਗ ਬੁਝ ਚੁੱਕੀ ਸੀ। ਹੁਣ ਉੱਥੇ ਸਿਰਫ ਸਦਮਾ ਸੀ। ਉਹ ਆਪਣੀ ਧੀ ਦੀ ਹਾਲਤ ਦੇਖ ਕੇ ਅੰਦਰੋਂ ਅੰਦਰੀ ਹਿੱਲ ਗਿਆ ਸੀ। ਉਹ ਸੁਖਮਨੀ ਸੀ ਜੋ ਕਦੇ ਮਹਿੰਗੇ ਸੂਟ ਪਾਉਂਦੀ ਸੀ, ਜਿਸ ਦੇ ਚਿਹਰੇ ਤੇ ਹਮੇਸ਼ਾ ਨੂਰ ਰਹਿੰਦਾ ਸੀ। ਅੱਜ ਉਹ ਮੈਲੀ ਕੁਚੈਲੀ, ਬਿਮਾਰ ਅਤੇ ਭਿਖਾਰਨ ਵਰਗੀ ਲੱਗ ਰਹੀ ਸੀ। ਤੂੰ ਇੱਥੇ ਇਸ ਹਾਲ ਦੇ ਵਿੱਚ? ਬਲਵੀਰ ਸਿੰਘ ਨੇ ਕੰਬਦੀ ਆਵਾਜ਼ ਦੇ ਵਿੱਚ ਪੁੱਛਿਆ। ਦੁਕਾਨਦਾਰ ਅਤੇ ਭੀੜ ਅਜੇ ਵੀ ਸ਼ੋਰ ਮਚਾ ਰਹੀ ਸੀ। ਸਾਹਿਬ ਜੀ, ਗੱਲਾਂ ਵਿੱਚ ਟਾਈਮ ਵੇਸਟ ਨਾ ਕਰੋ, ਪਹਿਲਾਂ ਇਸ ਨੂੰ ਹੱਥਕੜੀ ਲਗਾਓ, ਇਹਨੇ ਚੋਰੀ ਕੀਤੀ ਹੈ। ਬਲਵੀਰ ਸਿੰਘ ਨੇ ਅਚਾਨਕ ਭੀੜ ਵੱਲ ਦੇਖਿਆ। ਉਸ ਦੀਆਂ ਅੱਖਾਂ ਵਿੱਚ ਇੰਨਾ ਦਰਦ ਅਤੇ ਗੁੱਸਾ ਸੀ ਕਿ ਲੋਕ ਚੁੱਪ ਕਰ ਗਏ। ਚੁੱਪ, ਬਿਲਕੁਲ ਚੁੱਪ।
ਬਲਬੀਰ ਸਿੰਘ ਚੀਕਿਆ। ਉਸਨੇ ਝੁਕ ਕੇ ਸੁਖਮਨੀ ਦੇ ਹੱਥਾਂ ਵਿੱਚੋਂ ਉਹ ਚੋਰੀ ਦਾ ਸਮਾਨ ਦੇਖਿਆ, ਦੋ ਸੌ ਰੁਪਏ ਅਤੇ ਇੱਕ ਛੋਟੀ ਜਿਹੀ ਦਵਾਈ ਦੀ ਸ਼ੀਸ਼ੀ। ਬਲਬੀਰ ਸਿੰਘ ਦਾ ਦਿਲ ਪਾਟ ਗਿਆ। ਉਸ ਦੀ ਧੀ, ਇੱਕ ਡੀਐਸਪੀ ਦੀ ਧੀ, ਸਿਰਫ ਇੱਕ ਦਵਾਈ ਦੀ ਸ਼ੀਸ਼ੀ ਨੇ ਉਹਨੂੰ ਚੋਰ ਬਣਾ ਦਿੱਤਾ ਸੀ। ਮੇਰਾ ਬੱਚਾ, ਪਾਪਾ ਜੀ, ਮੇਰਾ ਬੱਚਾ ਮਰ ਰਿਹਾ ਹੈ। ਸੁਖਮਨੀ ਰੋਈ, ਮੈਨੂੰ ਜਾਣ ਦਿਓ, ਮੈਂ ਭੀਖ ਮੰਗ ਲਵਾਂਗੀ, ਪਰ ਮੈਂ ਅੱਗੇ ਤੋਂ ਚੋਰੀ ਨਹੀਂ ਕਰਦੀ, ਬਸ ਮੇਰੇ ਏਕਮ ਨੂੰ ਬਚਾ ਲਓ। ਪਾਪਾ ਜੀ ਸ਼ਬਦ ਸੁਣ ਕੇ ਬਲਬੀਰ ਸਿੰਘ ਦਾ ਸਹਿਆ ਹੰਕਾਰ ਵੀ ਟੁੱਟ ਗਿਆ। ਉਸ ਨੂੰ ਯਾਦ ਆਇਆ ਕਿ ਕਿਵੇਂ ਉਹ ਆਪਣੀ ਅਣਖ ਲਈ ਇਸ ਧੀ ਨੂੰ ਮਰਨ ਲਈ ਛੱਡ ਚੁੱਕਾ ਸੀ। ਉਸ ਨੂੰ ਆਪਣੀ ਪਤਨੀ ਕੁਲਵੰਤ ਕੌਰ ਦੇ ਆਖਰੀ ਬੋਲ ਵੀ ਯਾਦ ਆਏ। ਬਲਬੀਰ ਸਿੰਘ ਨੇ ਉਹ ਕੰਮ ਕੀਤਾ ਜਿਸ ਦੀ ਉਮੀਦ ਕਦੇ ਨਹੀਂ ਸੀ। ਇੱਕ ਸਖਤ ਪੁਲਿਸ ਅਫਸਰ ਜੋ ਕਦੇ ਕਿਸੇ ਅੱਗੇ ਨਹੀਂ ਸੀ ਝੁਕਦਾ, ਉਹ ਭਰੀ ਭੀੜ ਦੇ ਵਿੱਚ ਆਪਣੀ ਧੀ ਦੇ ਸਾਹਮਣੇ ਗੋਡਿਆਂ ਭਾਰ ਬੈਠ ਗਿਆ। ਆਪਣੀ ਪੁਲਿਸ ਦੀ ਟੋਪੀ ਲਾਹ ਕੇ ਉਸਨੇ ਜ਼ਮੀਨ ਤੇ ਰੱਖ ਦਿੱਤੀ ਤੇ ਆਖਰ ਆਪਣੀ ਹੀ ਧੀ ਦੇ ਕੋਲ ਬੈਠ ਕੇ ਰੋਣ ਲੱਗਿਆ। ਉਸਨੇ ਆਪਣੀ ਵਰਦੀ ਵਾਲੀ ਜੈਕਟ ਲਾਹੀ, ਆਪਣੀ ਕੰਬਦੀ ਹੋਈ ਧੀ ਦੇ ਮੋਢਿਆਂ ਤੇ ਪਾ ਦਿੱਤੀ। ਮੈਨੂੰ ਮਾਫ ਕਰ ਦੇ ਧੀਏ, ਮੈਨੂੰ ਮਾਫ ਕਰ ਦੇ। ਬਲਵੀਰ ਸਿੰਘ ਬੱਚਿਆਂ ਵਾਂਗੂ ਰੋਣ ਲੱਗਿਆ। ਤੂੰ ਚੋਰ ਨਹੀਂ ਹੈ, ਚੋਰ ਮੈਂ ਹਾਂ, ਅਸਲੀ ਮੁਜਰਮ ਵੀ ਮੈਂ ਹਾਂ। ਇਹ ਗੱਲ ਉਸਨੇ ਕਹਿ ਕਰਕੇ ਬਹੁਤ ਜ਼ਿਆਦਾ ਦੁੱਖ ਪ੍ਰਗਟ ਕੀਤਾ। ਆਪਣੀ ਹੀ ਧੀ ਦੇ ਸਾਹਮਣੇ ਉਹ ਇਸ ਤਰ੍ਹਾਂ ਰੋਣ ਲੱਗਿਆ। ਹੁਣ ਸਾਰੀ ਕੋਲ ਖੜੀ ਭੀੜ ਵੀ ਉਸ ਨੂੰ ਵੇਖ ਕੇ ਬਹੁਤ ਜ਼ਿਆਦਾ ਰੋ ਰਹੀ ਸੀ। ਸਾਰੀ ਭੀੜ ਇਹ ਦੇਖ ਕੇ ਬਹੁਤ ਹੀ ਜ਼ਿਆਦਾ ਹੈਰਾਨ ਹੋ ਚੁੱਕੀ ਸੀ। ਬਲਵੀਰ ਸਿੰਘ ਨੇ ਆਪਣੀ ਜੇਬ ਦੇ ਵਿੱਚੋਂ ਪਰਸ ਕੱਢਿਆ, ਜਿੰਨੇ ਵੀ ਪੈਸੇ ਸਨ ਉਸਨੇ ਉਸ ਦੁਕਾਨਦਾਰ ਨੂੰ ਦੇ ਦਿੱਤੇ ਅਤੇ ਉਸ ਨੂੰ ਦੇ ਕੇ ਸ਼ੀਸ਼ੀ ਵੀ ਜਿਹੜੀ ਹੈ ਫੜਾ ਦਿੱਤੀ। ਇਹ ਚੋਰੀ ਇਸਨੇ ਨਹੀਂ ਕੀਤੀ ਹੈ, ਇਹ ਚੋਰੀ ਸਾਡੇ ਸਮਾਜ ਨੇ ਕਰਵਾਈ ਹੈ, ਮੇਰੇ ਹੰਕਾਰ ਨੇ ਕਰਵਾਈ ਹੈ। ਬਲਵੀਰ ਸਿੰਘ ਨੇ ਭੀੜ ਨੂੰ ਸੰਬੋਧਨ ਕੀਤਾ, ਦੇਖ ਲਓ ਸਾਰੇ, ਮੈਂ ਡੀਐਸਪੀ ਬਲਬੀਰ ਸਿੰਘ ਹਾਂ, ਇਹ ਕੁੜੀ ਮੇਰੀ ਧੀ ਹੈ। ਮੈਂ ਆਪਣੀ ਸਕੀ ਧੀ, ਮੈਂ ਆਪਣੀ ਝੂਠੀ ਇੱਜ਼ਤ ਖਾਤਰ ਇਸ ਨੂੰ ਘਰੋਂ ਕੱਢ ਦਿੱਤਾ ਸੀ। ਮੈਂ ਸੋਚਦਾ ਸੀ ਮੇਰੀ ਪੱਗ ਬਚ ਗਈ ਹੈ, ਪਰ ਅੱਜ Fatehgarh Sahib ਦੀ ਧਰਤੀ ਤੇ ਜਿੱਥੇ ਗੁਰੂ ਸਾਹਿਬਾਨਾਂ ਨੇ ਆਪਣੇ ਪੁੱਤਰ ਵਾਰ ਦਿੱਤੇ, ਉੱਥੇ ਮੈਂ ਆਪਣੀ ਧੀ ਨੂੰ ਰੁਲਦੇ ਦੇਖ ਰਿਹਾ ਹਾਂ। ਅੱਜ ਮੇਰੀ ਪੱਗ ਮਿੱਟੀ ਦੇ ਵਿੱਚ ਰੁਲ ਗਈ ਹੈ। ਫਿਰ ਬਲਬੀਰ ਸਿੰਘ ਸੁਖਮਨੀ ਕੋਲ ਗਿਆ। ਕਿੱਥੇ ਹੈ ਮੇਰਾ ਦੋਹਤਾ, ਕਿੱਥੇ ਹੈ ਏਕਮ? ਸੁਖਮਨੀ ਨੇ ਕੰਬਦੇ ਹੱਥਾਂ ਨਾਲ ਇੱਕ ਥੜੇ ਵੱਲ ਇਸ਼ਾਰਾ ਕੀਤਾ, ਜਿੱਥੇ ਕੁਝ ਪੁਰਾਣੇ ਕੱਪੜਿਆਂ ਦੇ ਢੇਰ ਦੇ ਵਿੱਚ ਇੱਕ ਬੱਚਾ ਬੇਹੋਸ਼ ਪਿਆ ਸੀ। ਬਲਬੀਰ ਸਿੰਘ ਭੱਜ ਕੇ ਉੱਥੇ ਗਿਆ। ਉਸਨੇ ਉਸ ਨੂੰ, ਉਹ ਮਾਸੂਮ ਬੱਚੇ ਨੂੰ ਜੋ ਨੀਲਾ ਪੈ ਚੁੱਕਾ ਸੀ, ਆਪਣੀ ਗੋਦੀ ਦੇ ਵਿੱਚ ਚੁੱਕਿਆ। ਬੱਚੇ ਦਾ ਸਰੀਰ ਤਪ ਰਿਹਾ ਸੀ। ਉਸ ਨੂੰ ਪਹਿਲੀ ਵਾਰ ਆਪਣੀ ਖੂਨ ਦੀ ਗਰਮਾਹਟ ਮਹਿਸੂਸ ਹੋਈ। ਗੱਡੀ ਕੱਢੋ, ਬਲਬੀਰ ਸਿੰਘ ਆਪਣੇ ਡਰਾਈਵਰ ਤੇ ਚੀਕਿਆ, ਜਲਦੀ ਹਸਪਤਾਲ ਚੱਲੋ। ਉਸਨੇ ਸੁਖਮਨੀ ਦਾ ਹੱਥ ਫੜਿਆ, ਚੱਲ ਮੇਰੀ ਧੀਏ, ਘਰ ਚੱਲੀਏ। ਉਹ ਘਰ ਤੇਰਾ ਹੈ, ਤੇਰੀ ਮਾਂ ਉਡੀਕਦੀ ਉਡੀਕਦੀ ਮਰ ਗਈ, ਪਰ ਮੈਂ ਤੈਨੂੰ ਨਹੀਂ ਮਰਨ ਦਿਆਂਗਾ। ਅੱਜ ਤੋਂ ਬਾਅਦ ਤੈਨੂੰ ਚੋਰੀ ਨਹੀਂ ਕਰਨੀ ਪਵੇਗੀ, ਤੇਰਾ ਪਿਓ ਅਜੇ ਜਿੰਦਾ ਹੈ। ਬਲਵੀਰ ਸਿੰਘ ਨੇ ਸੁਖਮਨੀ ਅਤੇ ਬੱਚੇ ਨੂੰ ਆਪਣੀ ਸਰਕਾਰੀ ਗੱਡੀ ਦੇ ਵਿੱਚ ਬਿਠਾਇਆ। ਸਾਇਰਨ ਵੱਜੇ, ਪਰ ਇਸ ਵਾਰ ਕਿਸੇ ਮੁਜਰਮ ਨੂੰ ਫੜਨ ਲਈ ਨਹੀਂ, ਸਗੋਂ ਇੱਕ ਧੀ ਦੀ ਜਾਨ ਬਚਾਉਣ ਲਈ। ਉੱਥੇ ਖੜੀ ਭੀੜ ਜੋ ਪਹਿਲਾਂ ਉਸ ਔਰਤ ਨੂੰ ਗਾਲਾਂ ਕੱਢ ਰਹੀ ਸੀ, ਹੁਣ ਚੁੱਪ ਸੀ। ਕਈਆਂ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਆ ਗਏ। ਉਹਨਾਂ ਨੇ ਮਹਿਸੂਸ ਕੀਤਾ ਕਿ ਕਈ ਵਾਰੀ ਅਸੀਂ ਜਿਸ ਨੂੰ ਗੁਨਾਹਗਾਰ ਸਮਝਦੇ ਹਾਂ, ਉਹ ਅਸਲ ਦੇ ਵਿੱਚ ਹਾਲਾਤਾਂ ਦਾ ਮਾਰਿਆ ਹੁੰਦਾ ਹੈ। ਹਸਪਤਾਲ ਜਾ ਕੇ ਏਕਮ ਦਾ ਇਲਾਜ ਹੋਇਆ। ਡਾਕਟਰਾਂ ਨੇ ਕਿਹਾ ਕਿ ਜੇਕਰ ਥੋੜੀ ਦੇਰ ਹੋ ਜਾਂਦੀ ਤਾਂ ਬੱਚਾ ਬਚਣਾ ਨਹੀਂ ਸੀ। ਬਲਵੀਰ ਸਿੰਘ ਸਾਰੀ ਰਾਤ ਬੱਚੇ ਦੇ ਸਿਰਹਾਣੇ ਬੈਠਾ ਰਿਹਾ, ਗੁਰਬਾਣੀ ਦਾ ਪਾਠ ਕਰਦਾ ਰਿਹਾ। ਅੱਜ ਬਲਵੀਰ ਸਿੰਘ ਬਦਲ ਚੁੱਕਾ ਹੈ। ਉਸਨੇ ਆਪਣੀ ਸਖਤ ਮਿਜ਼ਾਜ ਅਫਸਰੀ ਛੱਡ ਦਿੱਤੀ ਹੈ। ਹੁਣ ਉਹ ਨਰਮ ਹੋ ਗਿਆ ਹੈ। ਸੁਖਮਨੀ ਆਪਣੇ ਪਿਤਾ ਦੇ ਨਾਲ ਰਹਿੰਦੀ ਹੈ। ਹਾਲਾਂਕਿ ਸੁਖਮਨੀ ਦੀ ਮਾਂ ਵਾਪਸ ਨਹੀਂ ਆ ਸਕਦੀ, ਰਮਨ ਵਾਪਸ ਨਹੀਂ ਆ ਸਕਦਾ, ਪਰ ਬਲਬੀਰ ਸਿੰਘ ਆਪਣੀ ਬਾਕੀ ਜ਼ਿੰਦਗੀ ਆਪਣੀ ਧੀ ਅਤੇ ਦੋਹਤੇ ਦੀ ਸੇਵਾ ਦੇ ਵਿੱਚ ਲਗਾ ਰਿਹਾ ਹੈ। ਇਹ ਘਟਨਾ Fatehgarh Sahib ਦੀ ਉਸ ਠੰਡੀ ਹਵਾ ਦੇ ਵਿੱਚ ਇੱਕ ਸੁਨੇਹਾ ਦੇ ਕੇ ਗਈ। ਮਾਤਾ ਗੁਜਰੀ ਜੀ ਨੇ ਠੰਡੇ ਬੁਰਜ ਦੇ ਵਿੱਚ ਬੱਚਿਆਂ ਨੂੰ ਛਾਤੀ ਨਾਲ ਲਗਾ ਕੇ ਰੱਖਿਆ ਸੀ। ਅੱਜ ਸਾਨੂੰ ਵੀ ਲੋੜ ਹੈ ਕਿ ਅਸੀਂ ਆਪਣੀ ਝੂਠੀ ਅਣਖ ਅਤੇ ਹੰਕਾਰ ਬੁਰਜਾਂ ਨੂੰ ਢਾਹ ਕੇ ਆਪਣੇ ਬੱਚਿਆਂ ਨੂੰ ਗਲ ਨਾਲ ਲਗਾਈਏ, ਕਿਉਂਕਿ ਇੱਜ਼ਤਾਂ ਧੀਆਂ ਨੂੰ ਮਾਰ ਕੇ ਨਹੀਂ, ਧੀਆਂ ਨੂੰ ਬਚਾ ਕੇ ਬਣਦੀਆਂ ਨੇ। ਦੋਸਤੋ, ਜੇਕਰ ਤੁਹਾਡੇ ਆਲੇ ਦੁਆਲੇ ਜਾਂ ਰਿਸ਼ਤੇਦਾਰੀ ਵਿੱਚ ਕੋਈ ਅਜਿਹਾ ਪਿਤਾ ਹੈ ਜੋ ਆਪਣੀ ਧੀ ਨਾਲ ਨਾਰਾਜ਼ ਹੈ, ਤਾਂ ਉਸ ਨੂੰ ਇਹ ਕਹਾਣੀ ਜ਼ਰੂਰ ਸੁਣਾਓ। ਸ਼ਾਇਦ ਕਿਸੇ ਦੀ ਜ਼ਿੰਦਗੀ ਬਰਬਾਦ ਹੋਣ ਤੋਂ ਬਚ ਜਾਏ। Fatehgarh Sahib ਦੀ ਧਰਤੀ ਸਾਨੂੰ ਜੋੜਨਾ ਸਿਖਾਉਂਦੀ ਹੈ, ਤੋੜਨਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।